ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਉਹ ਵੀ ਨਾਲ ਰਲ ਕੇ 37 ਜਥੇਬੰਦੀਆਂ ਹੋ ਗਈਆਂ ਜੀ। ਤੇ ਇਹ ਜਿਹੜਾ ਵਾ ਅੱਗੇ ਜਦੋਂ ਦੇਸ਼ ਦੀ ਆਜ਼ਾਦੀ ਹੋਈ, ਉਦੋਂ ਝੰਡਾ ਜਿਹੜਾ ਕਿਸਾਨ ਮਜ਼ਦੂਰ ਜਿਹੜੇ ਉੱਥੇ ਲਹਿਰਾਉਂਦੇ ਸੀ, ਇਹਨਾਂ ਨੇ ਉਹ ਹੱਕ ਖੋਹ ਲਿਆ ਤੇ ਉਹਦਾ ਕਰਕੇ ਜਿਹੜਾ ਫਿਰ ਹੁਣ ਇਹਨਾਂ ਕਿਸਾਨ ਜਥੇਬੰਦੀਆਂ ਨੇ ਹਰ ਸਾਲ ਜਿਹੜਾ ਉਹ ਕੀਤਾ ਵੀ ਆਪਾਂ ਨਹੀਂ ਉੱਥੇ ਲਹਿਰਾਉਣ ਦਿੰਦੇ ਝੰਡਾ ਤੇ ਕੋਈ ਗੱਲ ਨਹੀਂ, ਆਪਾਂ ਆਪੋ ਆਪਣੇ ਜਿਹੜਾ ਸ਼ਹਿਰਾਂ, ਆਪੋ ਆਪਣੇ ਕਸਬਿਆਂ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰਕੇ ਜਿਹੜਾ ਉਹ ਇੱਥੇ ਪੂਰੇ ਪੰਜਾਬ 'ਚ ਜੀ, ਪੂਰੇ ਪੰਜਾਬ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ, ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਇਹ ਸਾਡੀ ਐਸਕੇਐਮ ਦੀ ਜੋ ਕਾਲ ਦਿੱਤੀ ਗਈ ਸੀ 26 ਜਨਵਰੀ ਨੂੰ ਟਰੈਕਟਰ ਮਾਰਚ ਦੇ ਵਿੱਚ, ਉਹਦੇ ਵਿੱਚ ਸਾਡੀ ਜਿਹੜੀ ਕੌਮੀ ਕਿਸਾਨ ਯੂਨੀਅਨ ਹੈ, ਵੱਡੀ ਗਿਣਤੀ 'ਚ ਚੌਂ ਤਹਿਸੀਲਾਂ ਦੇ ਵਿੱਚ ਸਾਡੇ 15, 20-20 ਟਰੈਕਟਰ ਜਿਹੜੇ ਇਸ ਮਾਰਚ ਦੇ ਵਿੱਚ ਸ਼ਾਮਲ ਹੋ ਰਹੇ ਆ, ਕਿਉਂਕਿ ਇਹਦੇ ਵਿੱਚ ਮੰਗਾਂ ਮੇਨ ਨੇ ਕਿ ਜੋ ਭਾਰਤ ਸਰਕਾਰ ਪਿਛਲੇ ਸਮੇਂ ਤੋਂ ਵਾਅਦਾ ਖਿਲਾਫੀ, ਧੱਕੇਸ਼ਾਹੀ ਕਰ ਰਹੀ ਆ, ਚਾਹੇ ਉਹ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਤੇ ਦਰਜ ਕੀਤੇ ਪਰਚੇ ਹੋਣ, ਚਾਹੇ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਮੰਗ ਹੋਵੇ, ਚਾਹੇ ਲਖੀਮਪੁਰ ਦੇ ਸ਼ਹੀਦਾਂ ਨੂੰ ਇਨਸਾਫ ਦੀ ਗੱਲ ਹੋਵੇ, ਚਾਹੇ 2022 ਵਾਲਾ ਜੋ ਬਿਜਲੀ ਬਿੱਲ ਹੋਵੇ, ਇਹਨਾਂ ਮੰਗਾਂ ਦੇ ਉੱਤੇ ਜਿਹੜਾ ਹੈ ਸਾਡਾ ਇਹ ਅੱਜ ਦਾ ਟਰੈਕਟਰ ਮਾਰਚ ਜਿਹੜਾ ਹੋ ਰਿਹਾ ਹੈ।
ਭਾਰਤੀ ਕਿਸਾਨ ਯੂਨੀਅਨ ਸੰਯੁਕਤ ਮੋਰਚਾ ਜਿਹੜਾ ਇੰਡੀਆ ਪੱਧਰ ਦਾ, ਉਹਦੀ ਕਾਲ ਦੇ ਉੱਤੇ ਅੱਜ 26 ਜਨਵਰੀ ਨੂੰ ਅਸੀਂ ਇੱਕ ਟਰੈਕਟਰ ਮਾਰਚ ਕਰ ਰਹੇ ਹਾਂ, ਜੋ ਕਿ ਭਾਰਤ ਸਰਕਾਰ ਨੇ ਅੱਜ ਤੋਂ 2 ਸਾਲ ਪਹਿਲਾਂ ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਮੰਨਿਆ ਸੀ, ਪਰ ਉਹਨਾਂ ਨੂੰ ਅਜੇ ਤੱਕ ਕੋਈ ਵੀ ਲਾਗੂ ਨਹੀਂ ਕੀਤਾ। ਤੇ ਇਸ ਕਰਕੇ ਉਸ ਸੈਂਟਰ ਦੀ ਸਰਕਾਰ ਨੂੰ ਇਹ ਕਿਸਾਨ ਯੂਨੀਅਨ, ਕਿਸਾਨ ਮਜ਼ਦੂਰ ਇਹ ਦੱਸਣਾ ਚਾਹੁੰਦੇ ਆ ਕਿ ਇਹ ਕਿਸਾਨ ਜਿਉਂਦੇ ਆ ਜੇ, ਇਹ ਸੰਘਰਸ਼ ਲਈ ਤਿਆਰ ਆ। ਜੇ ਤੇ ਤੁਸੀਂ ਦਿੱਲੀ ਦੇ ਵਿੱਚ ਅੱਗੇ ਵਾਂਗੂ ਰਾਹ ਨਹੀਂ ਬੰਦ ਕਰਾਉਣੇ ਤਾਂ ਇਹਨਾਂ ਨੂੰ ਜਲਦ ਤੋਂ ਜਲਦ ਆ ਜਿਹੜੇ ਉਹ ਸਾਡੀਆਂ ਮੰਗਾਂ ਉਹ ਪ੍ਰਵਾਨ ਕਰਨ। ਉਹਨਾਂ ਦਾ ਮੈਮੋਰੰਡਮ ਆ ਜਿਹੜੇ ਉਹ ਅਸੀਂ ਬੜੀ ਵਾਰਾਂ ਦੇ ਚੁੱਕੇ ਆ। ਸੋ ਅੱਜ ਭਾਰਤੀ ਕਿਸਾਨ ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ ਉਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਤਰਨਤਾਰਨ ਦੇ ਵਿੱਚ 17 ਜਥੇਬੰਦੀਆਂ ਇਕੱਤਰ ਹੋ ਕੇ ਵੱਖ-ਵੱਖ ਚੌਂ ਥਾਵਾਂ ਤੇ ਭਿੱਖੀਵਿੰਡ, ਪੱਟੀ, ਤਰਨਤਾਰਨ।
ਤੇ 26 ਜਨਵਰੀ ਨੂੰ ਦਿੱਲੀ ਦੇ ਵਿੱਚ ਜਦੋਂ ਪਰੇਡ ਹੁੰਦੀ ਸੀ, ਉੱਥੇ ਕਿਸਾਨਾਂ ਦਾ ਤੇ ਜਵਾਨਾਂ ਦਾ ਬਰਾਬਰ ਅਧਿਕਾਰ ਸੀਗਾ ਪਰੇਡ ਦੇ ਵਿੱਚ। ਪਰ ਬਦਕਿਸਮਤੀ ਕਹਿ ਲਈਏ ਵੀ ਅਸੀਂ ਇਹ ਨਿਖੇਧੀ ਨਹੀਂ ਕਰਦੇ ਆਪਣੇ ਜਵਾਨਾਂ ਦੀ, ਉਹ ਸਾਡੇ ਜਵਾਨ ਬਾਰਡਰਾਂ ਤੇ, ਉਹਨਾਂ ਦੇ ਅਸੀਂ ਬਹੁਤ, ਉਹਨਾਂ ਦਾ ਕਰਕੇ ਅਸੀਂ ਸ਼ਾਂਤੀ ਨਾਲ ਜੀ ਰਹੇ ਹਾਂ। ਪਰ ਜਵਾਨਾਂ ਨੂੰ ਤੇ ਅਹਿਮੀਅਤ ਦਿੱਤੀ, ਕਿਸਾਨ ਨੂੰ ਮਨਫੀ ਕਰ ਦਿੱਤਾ ਗਿਆ। ਅਸੀਂ ਆਪਣੀ ਉਹ ਖੁੱਸੀ ਹੋਈ ਥਾਂ ਨੂੰ ਬਹਾਲ ਕਰਨ ਵਾਸਤੇ ਆਪਣੀ ਕਿਸਾਨੀ ਨੂੰ ਫਿਰ ਲੋਕਾਂ ਦੇ ਮਨਾਂ ਵਿੱਚ ਮਿਹਨਤਕਸ਼ ਲੋਕਾਂ ਦਾ ਸੰਦੇਸ਼ ਦੇਣ ਵਾਸਤੇ ਇਹ ਝੰਡਾ ਮਾਰਚ ਕਰ ਰਹੇ ਹਾਂ ਐਸਕੇਐਮ ਦੇ ਬੈਨਰ ਥੱਲੇ। ਤੇ ਜਿਵੇਂ ਮੇਰੇ ਤੋਂ ਪਹਿਲਾਂ ਸਾਡੇ ਮਾਨਯੋਗ ਜਿਹੜੇ ਮੁੱਖ ਬੁਲਾਰਾ ਸਾਹਿਬ ਨੇ ਦੱਸਿਆ ਵਾ ਕਿ ਸਾਡੀਆਂ ਬਿਨਾਂ ਸ਼ੱਕ ਭਾਵੇਂ ਉਹ ਤਿੰਨ ਕਿਸਾਨੀ ਮੰਗਾਂ ਕੈਂਸਲ ਕਰ ਦਿੱਤੀਆਂ ਸੀ ਸਰਕਾਰ ਨੇ, ਪਰ ਐਮਐਸਪੀ ਤੇ ਹੋਰ ਕੁਝ ਮੰਗਾਂ ਦਾ ਬਕਾਇਆ ਸਾਡਾ ਰਹਿ ਗਿਆ, ਜਿਹੜਾ ਸਰਕਾਰ ਅਜੇ ਤੱਕ ਲਾਗੂ ਨਹੀਂ ਕਰ ਸਕੀ। ਉਹ ਸਰਕਾਰ ਨੂੰ ਚੇਤੇ ਕਰਾਉਣ ਵਾਸਤੇ ਅਸੀਂ ਇਹ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਉਣ ਵਾਸਤੇ ਅੱਜ ਤਰਨਤਾਰਨ ਵਿੱਚ ਐਸਕੇਐਮ ਦੇ ਬੈਨਰ ਥੱਲੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਝੰਡਾ ਮਾਰਚ ਕਰਨ ਵਾਸਤੇ ਹਾਜ਼ਰ ਹੋਏ ਹਾਂ।